ਸਤਿ ਸ਼੍ਰੀ ਅਕਾਲ ਜੀ। ਮੈਂ ਬਰਨਾਲਾ ਵਾਸੀਆਂ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ। ਅੱਜ ਬੜੀ ਖੁਸ਼ੀ ਦਾ ਦਿਨ ਹੈ ਬਰਨਾਲਾ ਦੇ ਲੋਕਾਂ ਲਈ ਵੀ ਤੇ ਮੇਰੇ ਲਈ ਵੀ, ਕਿਉਂਕਿ ਇੱਕ ਬਹੁਤ ਵੱਡਾ ਫੈਸਲਾ ਅੱਜ Punjab ਦੀ ਵਜ਼ਾਰਤ ਨੇ ਕੀਤਾ। ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਡਾਕਟਰ ਰਵਜੋਤ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਬਰਨਾਲੇ ਨੂੰ ਜਿਹੜਾ ਮਤਾ ਸੀ ਕੈਬਨਿਟ ਦੇ ਵਿੱਚ ਕਿ ਬਰਨਾਲੇ ਨੂੰ ਨਗਰ ਨਿਗਮ ਬਣਾਇਆ ਜਾਵੇ, ਜੋ ਬੜੇ ਲੰਬੇ ਸਮੇਂ ਦੀ ਡਿਮਾਂਡ ਸੀ ਬਰਨਾਲੇ ਦੇ ਲੋਕਾਂ ਦੀ, ਉਹ ਪੂਰੀ ਹੋਈ ਹੈ। ਸੋ ਇਹੀ ਏਜੰਡਾ ਲੈ ਕੇ ਜਿੱਦਣ ਦੇ ਰਾਜਨੀਤੀ ਚ ਆਏ ਸੀ ਕਿ ਤਰੱਕੀ ਕਰਾਉਣੀ ਹੈ, ਵਿਕਾਸ ਕਰਾਉਣਾ ਹੈ, ਇਸੇ ਤੇ ਕੰਮ ਜਿਹੜਾ ਉਹ ਕੀਤਾ। ਸੋ ਨਗਰ ਨਿਗਮ ਬਣਨ ਦੇ ਨਾਲ ਸੈਂਕੜੇ ਰਾਸਤੇ ਜਿਹੜੇ ਬਰਨਾਲੇ ਦੀ ਤਰੱਕੀ ਦੇ ਖੁੱਲਣਗੇ, ਹਜ਼ਾਰਾਂ ਜਿਹੜੇ ਇਦਾਂ ਦੇ ਕਹਿ ਲਓ ਵੀ ਕਈ ਪ੍ਰੋਜੈਕਟਸ ਹੈ ਜਿਨ੍ਹਾਂ ਦੇ ਅੰਡਰ ਬਰਨਾਲਾ ਆਊਗਾ, ਬੜੀਆਂ ਸਕੀਮਸ ਦੇ ਅੰਡਰ, ਤੇ ਜਿਹਦੇ ਨਾਲ ਸੈਂਕੜੇ ਕਰੋੜ ਰੁਪਈਆ ਬਰਨਾਲੇ ਵਿੱਚ ਆਉਣ ਦੇ ਰਾਹ ਜਿਹੜੇ ਆਉਣ ਵਾਲੇ ਸਮੇਂ 'ਚ ਉਹ ਖੁੱਲਣਗੇ। ਸੋ ਮੈਂ ਬਰਨਾਲੇ ਦੇ ਲੋਕਾਂ ਨੂੰ ਇਸ ਕਹਿ ਲਓ ਵੀ ਉਪਲਬਧੀ ਲਈ, ਜੋ ਇੱਕ ਬਰਨਾਲੇ ਨੂੰ ਅੱਜ ਨਗਰ ਨਿਗਮ ਦਾ ਦਰਜਾ ਜਿਹੜਾ ਮਿਲਿਆ, ਇਹਦੇ ਲਈ ਮੈਂ ਬਹੁਤ ਵਧਾਈ ਜਿਹੜੀ ਹੈ ਉਹ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।